ਅੰਮ੍ਰਿਤਸਰ ਦਬੁਰਜੀ ਪੁਲਿਸ ਲਾਈਨ ਦੇ ਵਿੱਚ ਦਿਹਾਤੀ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ। ਛੇ ਕਿਲੋ ਹੈਰੋਇਨ ਦੇ ਨਾਲ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਰੱਗ ਮਨੀ ਤੇ ਦੋ ਮੋਟਰਸਾਈਕਲ ਵੀ ਕੀਤੇ ਬਰਾਮਦ। ਦਿਹਾਤੀ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਸੀਆਈਏ ਸਟਾਫ ਵੱਲੋਂ ਤਿੰਨ ਨੌਜਵਾਨਾਂ ਨੂੰ ਫੜਿਆ ਗਿਆ ਹੈ ਤੇ ਉਸ ਨੂੰ ਲੈ ਕੇ ਹੀ ਅੱਜ ਦਿਹਾਤੀ ਪੁਲਿਸ ਲਾਈਨ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਅੱਜ ਦਿਨ ਸ਼ੁੱਕਰਵਾਰ ਤੇਈ ਤਰੀਕ, ਸਮਾਂ ਇੱਕ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਵਿੱਢੀ ਹੋਈ ਆ, ਉਹਦੇ 'ਚ ਕੱਲ੍ਹ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ। ਜਦੋਂ ਸੀਆਈਏ ਦੀ ਪੁਲਿਸ ਪਾਰਟੀ, ਸਾਡੇ ਐਸਆਈ ਹਰਜਿੰਦਰ ਸਿੰਘ, ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਦੇ ਉੱਤੇ ਇਹਨਾਂ ਨਾਕਾਬੰਦੀ ਕੀਤੀ ਸੀ ਤੇ ਉਹਦੇ 'ਚ ਤਿੰਨ ਸਮਗਲਰ ਜਿਹੜੇ ਆ ਹੈਰੋਇਨ ਸਮੇਤ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਪਾਸੋਂ ਛੇ ਕਿਲੋ ਹੈਰੋਇਨ ਤੇ ਡਰੱਗ ਮਨੀ ਇੱਕ ਲੱਖ ਸੱਤਰ ਹਜ਼ਾਰ ਰਿਕਵਰ ਹੋਈ ਹੈ।
ਸਰ, ਇਹਨਾਂ ਦਾ ਪਿਛੋਕੜ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਬੀਰ ਸਿੰਘ ਲੱਖਾ, ਇਹ ਪਿੰਡ ਕੋਠਾ ਗੁਰੂ, ਥਾਣਾ ਦਿਆਲਪੁਰਾ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ। ਤੇ ਇਹ ਕਰੀਬ ਪਿੱਛੇ ਇੱਕ ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ 'ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ। ਦੋ ਹੋਰ ਦੋਸ਼ੀ ਆ, ਉਹ ਕਸਬਾ ਚੋਗਾਵਾਂ ਦੇ ਰਹਿਣ ਵਾਲੇ ਨੇ। ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ, ਉਹ ਵੀ ਕਾਫੀ ਵਾਰਾਂ ਪਹਿਲਾਂ ਇਹ ਹੈਰੋਇਨ ਦੀਆਂ ਜਿਹੜੀਆਂ ਖੇਪਾਂ ਨੇ ਉਹ ਅੱਗੇ ਪਹੁੰਚਾ ਚੁੱਕਾ। ਕਰੀਬ ਦੋ ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ।
ਜਿਹੜਾ ਬਠਿੰਡੇ ਵਾਲਾ ਸੀ, ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨੇ ਜਾਂ ਇੱਥੇ ਆ ਕੇ ਕ੍ਰਾਈਮ ਕਰਦਾ ਰਿਹਾ?
ਫਿਲਹਾਲ ਸਾਨੂੰ ਕੋਈ ਨਹੀਂ ਇਹੋ ਜਿਹਾ ਮਿਲਿਆ ਤੇ ਹੁਣ ਅਸੀਂ ਉਸ ਟਾਈ ਅਪ ਕਰਕੇ ਸੰਬੰਧਿਤ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ।
ਸਰ, ਲੈ ਕੇ ਕਿੱਥੋਂ ਆਏ ਸੀ ਤੇ ਉਹ ਅਗਾਂਹ ਇਹਨਾਂ ਨੇ ਕਿੱਥੇ ਲੈ ਕੇ ਜਾਣੇ?
ਇਹ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇੱਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ, ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ। ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਵੀ ਇਹ?
ਸਰ, ਇਹਨਾਂ ਦਾ ਕੋਈ
ਹਾਂਜੀ, ਜਿਹੜਾ ਮਨਦੀਪ ਗੋਰਾ ਆ, ਇਹ ਤਾਂ ਕਰੀਬ ਦੋ ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਤੇ ਲਖਬੀਰ ਜਿਹੜਾ ਵਾ ਉਹ ਇੱਕ ਸਾਲ ਤੋਂ ਇਸ ਧੰਦੇ ਵਿੱਚ ਲੱਗਾ। ਕਰੀਬ ਸੱਤ ਤੋਂ ਅੱਠ ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਹੁੰਚਾ ਚੁੱਕਾ।
ਸਰ, ਜਿਹੜਾ ਮਨਦੀਪ ਹੈ ਤੇ ਪਹਿਲਾਂ ਵੀ ਮਾਮਲੇ ਦਰਜ ਸੀ ਇੱਥੇ ਇਹਨੇ ਡਰੱਗ ਹੈਰੋਇਨ ਦੀ?
ਇਹ ਅਸੀਂ ਕਰ ਰਹੇ ਹਾਂ ਬ੍ਰਦਰ, ਇਹ ਪਤਾ ਕਰ ਰਹੇ ਹਾਂ ਅਸੀਂ। ਅਜੇ ਫਿਲਹਾਲ ਸਾਡੇ ਕੋਲ ਇਸ ਸੰਬੰਧੀ ਕੋਈ ਰਿਕਾਰਡ ਨਹੀਂ ਹੈਗਾ।
ਜੀ।
ਸਰ, ਰਿਕਵਰੀ ਕੀ ਕੀ ਹੈ ਇਹਨਾਂ ਦੀ?
ਇਹਨਾਂ ਕੋਲੋਂ ਛੇ ਕਿਲੋ ਹੈਰੋਇਨ ਰਿਕਵਰ ਹੋਈ ਆ, ਦੋ ਵਹੀਕਲ ਨੇ ਮੋਟਰਸਾਈਕਲ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਰੱਗ ਮਨੀ।
ਉਮਰ ਕਿੰਨੀ ਸਰ ਕਿੰਨਾ ਦੀ?
ਇਹ ਤਿੰਨੇ ਅ, ਵੀਹ ਤੋਂ ਤੀਹ ਸਾਲ ਦੇ ਵਿੱਚ ਵਿੱਚ ਨੇ।
ਵੈਸੇ ਕੀ ਕਾਰੋਬਾਰ ਸ਼ੋਅ ਕਰਦੇ ਸੀ?
ਨਹੀਂ, ਕੁਛ ਨਹੀਂ ਕਾਰੋਬਾਰ ਕਰਦੇ, ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਦਾ ਹੋਰ ਕੋਈ ਅ, ਕਾਰੋਬਾਰ ਨਹੀਂ ਹੈ।
ਬੁਲਟ ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਜਾਂ ਚੋਰੀ ਦਾ ਜੀ?
ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ, ਫਿਰ ਪਤਾ ਲੱਗੂਗਾ ਜੀ।
ਸਰ, ਕਿਹੜੀਆਂ ਕਿਹੜੀਆਂ ਧਾਰਾਵਾਂ ਤੇ ਮਾਮਲਾ ਦਰਜ?
ਇਹ ਐਨਡੀਪੀਐਸ ਐਕਟ ਇੱਕੀ ਇਕਾਹਠ ਪਚਾਸੀ ਦੇ ਵਿੱਚ ਅਸੀਂ ਇਹਨਾਂ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਥਾਣੇ ਅਜਨਾਲੇ।
ਠੀਕ ਹੈ, thank you sir.